ਲਓ ਜੀ, ਹੱਲਾ ਬੋਲ ਸੇਲ ਦੇ ਵਿੱਚ ਇੱਕ ਆਪਾਂ ਡਿਜ਼ਾਈਨ ਹੋਰ ਲੈ ਕੇ ਆਏ ਆ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ। ਇਹ ਫਰੰਟ ਆਊਗਾ, ਇਹ ਬੈਕ ਆਊ ਜੀ। ਚੈੱਕ ਕਰੋ ਜੀ, ਪਿਓਰ ਪਸ਼ਮੀਨਾ ਸੋਲ ਸੂਟ ਆ ਜੀ। ਹੱਲਾ ਬੋਲ ਸੇਲ ਆਪਣੇ ਕੋਲ ਚੱਲੀ ਜਾਂਦੀ ਹੈ ਜੀ। ਲਓ, ਪਿਓਰ ਪਸ਼ਮੀਨੇ ਦੀ ਬਾਟਮ ਆਊਗੀ, ਪਿਓਰ ਪਸ਼ਮੀਨਾ ਦਾ ਸ਼ਾਲ ਆਊਗਾ ਜੀ। ਲਓ ਜੀ, ਇਹ ਸ਼ਾਲ ਆ ਗਈ, ਸ਼ਾਲ ਚੈੱਕ ਕਰੋ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਕਲਰ ਹੋਣਗੇ ਚਾਰ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰੋ ਸਾਨੂੰ ਜੀ। ਲਓ ਜੀ, ਦੂਜਾ ਕਲਰ ਆ ਗਿਆ ਜੀ, ਨੀਲਾ ਕਲਰ ਜੀ। ਲਓ ਜੀ, ਚੈੱਕ ਕਰੀ ਚੱਲੋ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, WhatsApp order ਕਰ ਦਿਓ। ਪਿਓਰ ਪਸ਼ਮੀਨਾ ਸੋਲ ਸੂਟ ਜੀ। ਮਾਰਕੀਟ ਦੇ ਵਿੱਚ ਇਹ 1000 ਤੋਂ ਲੈ ਕੇ 1200 ਦਾ ਸੇਲ ਹੁੰਦਾ ਜੀ। ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਸਿਰਫ ਔਰ ਸਿਰਫ 500 ਜੀ। ਲਓ ਜੀ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ। ਅਲੀ ਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਜ਼ਿਲ੍ਹਾ ਮਾਨਸਾ ਜੀ। ਲਓ ਜੀ, ਚੈੱਕ ਕਰੋ ਜੀ। ਲਾਸਟ ਕਲਰ ਆ ਗਿਆ ਕਾਫੀ। ਲਓ ਜੀ, ਲਾਸਟ ਕਲਰ ਕਾਫੀ ਹੈ, ਥੋੜਾ ਕਾਲਸ ਤੇ ਹੋਇਆ ਕਲਰ ਇਹ ਕਾਫੀ। ਲਓ ਜੀ, ਡਾਰਕ ਕਾਫੀ ਕਹਿ ਲਓ ਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ। ਪਿਓਰ ਪਸ਼ਮੀਨਾ ਸੋਲ ਸੂਟ 500, 500, 500, 500 ਜੀ। 500 ਦੀ ਬਹੁਤ ਵੱਡੀ ਸੇਲ ਲੱਗੀ ਦੁਕਾਨ ਤੇ। ਲਓ ਜੀ, ਚੈੱਕ ਕਰੋ।